ਦੇਖ ਲਓ ਕੀ ਟਾਈਮ ਹੋ ਗਿਆ ਸ਼ਾਮ ਦਾ, ਹੁਣ ਟਾਈਮ ਮੈਂ ਦੇਖਣਾ ਭੁੱਲ ਗਿਆ। ਤੇ ਸਬਜ਼ੀ ਤੋੜਨੀ ਸੀ, ਸਬਜ਼ੀ ਕੁਛ ਤਾਂ ਆਪਾਂ ਤੋੜ ਲਏ ਕੱਦੂ। ਆਹ ਦੇਖੋ ਪਾਣੀ ਦੇ ਵਿੱਚ ਪਿਆ ਗ੍ਰੇਡ ਆਪਣਾ, ਤੇ ਭਿੰਡੀ ਤੋੜੀ ਆ। ਤੇ ਹਲੇ ਦੇਖ ਲਓ ਪਾਣੀ ਮੇ ਖੜਾ ਸਾਰੇ ਕਿਤੇ। ਤੇ ਸਬਜ਼ੀ ਆਪਾਂ ਤੋੜਨ ਲੱਗੇ ਹੋਏ ਆ। ਜਿਹੜੀਆਂ ਕੱਦੂਆਂ ਦੀਆਂ ਬੱਲਾਂ ਸੀ, ਕੱਦੂਆਂ ਦੀਆਂ ਬੱਲਾਂ ਵੀ ਪਾਣੀ ਆਇਆ ਖੜਾ, ਡੁੱਬ ਚੁੱਕੀਆਂ ਨੇ। ਇੱਧਰੋਂ ਮਿਰਚ ਆ ਗਈ, ਮਿਰਚ ਤੇ ਪਾਣੀ ਖੜਾ। ਤੇ ਜਿੰਨੀ ਵੀ ਸਬਜ਼ੀ ਹੈ ਸਾਰੀ ਸਬਜ਼ੀ ਦੇ ਵਿੱਚ ਪਾਣੀ ਖੜਾ। ਤੇ ਬਾਰਿਸ਼ ਇੰਨੀ ਪਈ ਆ, ਹੁਣ ਭਿੰਡੀਆਂ ਤੋੜਨੀਆਂ ਸੀ। ਤੇ ਦੇਖ ਲਓ ਭਿੰਡੀਆਂ ਦੇ ਵਿੱਚ ਕਿਵੇਂ ਪਾਣੀ ਖੜਾ। ਤੇ ਹੁਣ ਤੋੜ ਰਹੇ ਸੀ, ਤੋੜਦੇ ਤੋੜਦੇ ਸਾਨੂੰ ਹਨੇਰਾ ਹੋ ਜਾਣਾ। ਅੱਗੇ ਤੋਰੀਆਂ ਵੀ ਤੋੜਨੀਆਂ। ਜੇ ਨਹੀਂ ਤੋੜਦੇ ਕੱਦੂ ਜਾਂ ਤੋਰੀ ਨਹੀਂ ਤੋੜਦੇ, ਭਿੰਡੀ ਨਹੀਂ ਤੋੜਦੇ, ਸਵੇਰ ਨੂੰ ਪੱਕ ਜਾਂਦੀ ਹੈ, ਫਿਰ ਕੋਈ ਨਾ ਹੀ ਖਰੀਦੇ ਇਹਨੂੰ। ਅਗਲਾ ਕਹਿੰਦਾ ਪੱਕੀ ਹੈ। ਤਾਂ ਹੀ ਤੁਹਾਨੂੰ ਦਿਖਾ ਰਿਹਾ ਸੀ ਮੈਂ।